ਦੋਸਤੋ, ਇਸ ਵਕਤ ਅਸੀਂ ਹੈਗੇ ਹਾਂ ਜੀ, ਇਹ ਇਹ ਉਹ ਨਹਿਰ ਆ ਜਿਹੜੀ ਕਿ ਕਿਸਾਨਾਂ ਨੇ ਟੱਪ ਕੇ ਜਾਣੀ ਆ। ਅਸੀਂ ਕਿਸੇ ਤਰੀਕੇ ਨਾਲ ਸੱਜਣ ਮਿੱਤਰ ਨਾਲ ਮੋਟਰਸਾਈਕਲ ਤੇ ਆਏ ਆ ਬਚ ਬਚਾ ਕੇ, ਤੇ ਅਸੀਂ ਬਾਈ ਜੀ ਇਹ ਬਾਰਡਰ ਦੇ ਪਰਲੇ ਬੰਨੇ ਦੀ ਦੇਖ ਕੇ ਆਏ ਆ, ਬਹੁਤ ਸਾਰੀ ਫੋਰਸ ਲੱਗੀ ਹੋਈ ਆ। ਦਾਤ ਸਿੰਘ ਵਾਲੇ ਪਿੰਡ ਅਸੀਂ ਗਏ ਸੀ ਇਸ ਨਹਿਰ ਥਾਣੀ। ਤਾਂ ਦੋਸਤੋ, ਉੱਥੇ ਅਸੀਂ ਪਤਾ ਨਹੀਂ ਕਿਵੇਂ ਬਚ ਕੇ ਆਏ ਆ ਪੁਲਿਸ ਤੋਂ, ਅਸੀਂ ਬਾਅਦ ਚ ਦੱਸਾਂਗੇ। ਇਸ ਵਕਤ ਤੁਹਾਨੂੰ ਦੱਸਣਾ ਜਿਹੜੀ ਗੱਲ ਜ਼ਰੂਰੀ ਆ, ਉਹ ਤੁਸੀਂ ਧਿਆਨ ਨਾਲ ਸੁਣ ਲਓ। ਜਦੋਂ ਵੀ ਇਹ ਤੁਹਾਡੇ ਤੇ ਪਾਣੀ ਦੀ ਵਰਸ਼ਾ ਕਰਨਗੇ, ਉਸ ਵੇਲੇ ਤੁਸੀਂ ਪਾਣੀ ਤੋਂ ਬਚਣਾ ਹੈ। ਬਚਣਾ ਕਿਉਂ ਆ, ਅੱਗੇ ਤੁਸੀਂ ਗੌਰ ਨਾਲ ਸੁਣ ਲਓ, ਕਿਉਂਕਿ ਪਾਣੀ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਪਾਈ ਆ ਜਿਸ ਨਾਲ ਕਿ ਤੁਹਾਨੂੰ ਨੁਕਸਾਨ ਹੋ ਸਕਦਾ। ਇਸ ਪਾਣੀ ਨੂੰ ਭਰ ਕੇ ਗੱਡੀਆਂ ਦੇ ਵਿੱਚ ਪਾ ਕੇ ਉਹਦੇ ਵਿੱਚ ਕੈਮੀਕਲ ਪਾ ਰੱਖਿਆ, ਜਦੋਂ ਉਹ ਪਾਣੀ ਦੀ ਵਰਸ਼ਾ ਕਰਨਗੇ ਤੇ ਬੰਦਿਆਂ ਦੇ ਮੁੜ ਕੇ ਸਾਰੀ ਦਿਹਾੜੀ ਯਾਨੀ ਕਿ ਉਹ ਖੁਰਕੀ ਜਾਣਗੇ। ਹੈਂ, ਐਂ ਦਿੱਕਤ ਆ ਬਾਈ। ਮਹਾਂਵੀਰ, ਜਿਹੜਾ ਪਾਣੀ ਆ ਨਾ, ਇਹ ਤਾਂ ਇਕੱਠਾ ਕੀਤਾ ਉੱਥੇ ਨਾ ਜਿਹੜੇ ਹਾਂ,
ਆਹ ਪਾਣੀ ਬਾਈ।
ਉਹ ਦਿਖਾ ਵੀਰੇ ਇੰਜਨ ਤੇ ਉਹ ਪਹਿਲਾਂ।
ਆ ਜਿਹੜਾ ਪਾਣੀ ਇਹਦੇ ਚੋਂ ਕੱਢ ਕੇ
ਹੈਗੀ ਇਹ ਤਾਂ ਇਕੱਠਾ ਕਰਿਆ ਹੋਇਆ ਵੀਰੇ, ਵਿੱਚ ਕੱਟ ਰੱਖੀ।
ਹਾਂ ਹਾਂ, ਬੋਲ ਬੋਲ।
ਉਹ ਬਾਈ ਨੂੰ ਵੀ ਆ ਜਾਂਦੇ ਉਧਰ ਉਧਰ।
ਇੱਕ ਬਾਈ ਦੀ ਫੋਟੋ ਨਾ ਬਈ ਯਾਰ।
ਉਹ ਬਲਾ ਕੱਟ।
ਹਾਂ।
ਗੱਲ ਬੱਲੋ ਸਾਰੀ ਆਪੇ ਕਰਨਗੇ। ਇਹ ਤਾਂ ਇਕੱਠਾ ਕਰੇ ਵੀਰੇ, ਨਹਿਰ 'ਚ ਪਾਣੀ ਉਰੇ ਗਿਰ ਲਿਆ।
ਹਾਂ, ਇਹਦੇ 'ਚ ਸਿੱਟ ਲਿਆ।
ਇਕੱਠਾ ਹੋ ਗਿਆ।
ਹਾਂ ਹਾਂ।
ਉਧਰ ਨਾਕਾ ਲਾਤਾ ਵੀਰੇ।
ਉਹ ਲਾਤਾ ਨਾਕਾ, ਹਾਂ।
ਨਾਕਾ ਵੀ ਪਰਾਂ ਲਾ ਰੱਖਿਆ ਉਹਨਾਂ ਨੇ।
ਇੱਕ ਨਾਕਾ ਐਂ ਪਰਾਂ ਲਾ।
ਵਿਚਾਲੇ ਉਹਨਾਂ ਨੂੰ ਪਾਣੀ ਜਿਸ ਟਾਈਮ ਪਰਾਂ ਉਹਦੇ ਤੇ ਗਿਰਨਾ ਹੈ।
ਹਾਂ, ਜਦੋਂ ਕਿਸਾਨਾਂ ਤੇ ਗੇਰਨਾ,
ਤਾਂ ਸਿੱਧੀ ਪਾਈਪ ਬਸ ਟੈਂਕ ਚ ਲਾ ਦਿੰਦੇ ਨੇ ਇਹਦੇ 'ਚ।
ਪੈਪ ਪਾ ਕੇ ਟੈਂਕ ਚਲਾ ਕੇ ਉਹਦੇ 'ਚ ਕੈਮੀਕਲ ਪਾ ਕੇ ਕਿਸਾਨਾਂ ਦੇ ਸਿੱਟ ਦਿੰਦੇ ਨੇ ਵੀ ਕਿਸਾਨ ਸਾਰੀ ਦਿਹਾੜੀ ਖੁਰਕੀ ਜਾਂਦਾ, ਫਿਰ ਨਾ ਤੁਰਨ ਜੋਗਾ ਨਾ ਕੁਛ।
ਪਾਣੀ ਵੇਖੀ ਜਾਂਦਾ ਨਾ ਇੱਥੋਂ
ਇਹ ਪਹਿਲਾਂ ਇਹ ਸਿਸਟਮ ਬੰਦ ਕਰਨਾ ਪਊਗਾ।
ਇਹ ਬੰਦ ਕਰਨਾ ਪਊਗਾ, ਪਾਣੀ ਇਹਨਾਂ ਨੂੰ ਮਿਲੇ ਨਾ ਜਿਹੜਾ ਹਨਾ। ਤੇ ਕਿਸਾਨ ਵੀਰੋ, ਤੁਹਾਨੂੰ ਆਹ ਸਿਸਟਮ ਪਹਿਲਾਂ ਬੰਦ ਕਰਨਾ ਪਊ ਜਿਹੜਾ ਪਾਣੀ ਨਾ ਮਿਲੇ, ਤੇ ਕਿਉਂਕਿ ਇਹ ਕੀ ਕਰਦੇ ਉੱਥੇ ਵੱਡੇ ਵੱਡੇ ਇਹਨਾਂ ਕੋਲੇ ਹੈਗੇ ਨੇ ਪਾਣੀ ਵਾਟਰ ਕੈਨਨ ਜਿਹੜੇ ਹੈ, ਉਹਨਾਂ 'ਚ ਪਾ ਕੇ ਕੈਮੀਕਲ ਪਾਣੀ ਭਰ ਕੇ ਫਿਰ ਕਿਸਾਨਾਂ ਤੇ ਪਾਉਂਦੇ, ਕਿਸਾਨ ਫਿਰ ਸਾਰੀ ਦਿਹਾੜੀ ਖੁਰਕੀ ਜਾਂਦਾ।
ਪਹਿਲਾਂ ਇਹ ਕਾਬੂ ਕਰਨਾ ਪਊਗਾ ਜੀ।
ਇਹ ਕਾਬੂ ਕਰਨਾ ਪਊਗਾ ਸਿਸਟਮ, ਇਹ ਸਿਸਟਮ ਕਾਬੂ ਕਰਨਾ ਪਊਗਾ। ਦੇਖੋ ਜੀ, ਇਹ ਸਪੈਸ਼ਲ ਇਹਨਾਂ ਨੇ ਲਿਆ ਕੇ ਰੱਖਿਆ। ਅਸੀਂ ਇਸ ਵਕਤ ਇਹ ਦਾਸ ਸਿੰਘ ਵਾਲਾ ਅੱਗੇ ਹੀ ਆ ਬਾਈ ਇੱਥੋਂ।
ਵੀਰੇ ਬੈਠੋ ਬੈਠੋ ਬੈਠੋ।